ਖਬਰ ਪਟਿਆਲਾ ਤੋਂ ਆ ਰਹੀ ਹੈ। ਸਵੱਛ ਭਾਰਤ ਅਭਿਆਨ ਤਹਿਤ ਅੱਜ ਪਟਿਆਲਾ ਦੇ ਸਰਕਾਰੀ ਜੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਸਟਾਫ ਵੱਲੋਂ ਸਕੂਲ ਦੇ ਵਿਦਿਆਰਥੀਆਂ ਨੂੰ ਲੈ ਕੇ ਸਵੱਛਤਾ ਜਾਗਰੂਕਤਾ ਅਭਿਆਨ ਸਕੂਲ ਤੋਂ ਲੈ ਕੇ ਮਾਡਲ ਟਾਊਨ ਦੇ ਵਿੱਚ ਪੈਦਲ ਕੱਢਿਆ ਗਿਆ।
ਕੀ ਨਾਮ ਹੈ ਤੇ ਅੱਜ ਕਿਸ ਮੁਹਿੰਮ ਨੂੰ ਲੈ ਕੇ ਅੱਜ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਹੈ?
ਸਰ, ਮੇਰਾ ਨਾਮ ਨਰਿੰਦਰਪਾਲ ਸਿੰਘ, ਸਰਕਾਰੀ senior secondary school Model Town, as N S S officer ਮੇਰੇ ਨਾਲ ਡਿਊਟੀ ਲਾਈ ਸੀ ਕਿ ਸਵੱਛਤਾ ਅਭਿਆਨ ਬੱਚੇ ਨੂੰ ਵੈਸੇ ਇੱਕ ਤਰੀਕ ਤੋਂ ਸ਼ੁਰੂ ਹੈ, ਪਿਛਲੇ ਇੱਕ ਤਰੀਕ ਤੋਂ ਸ਼ੁਰੂ ਹੈ ਆਪਣੇ ਸਕੂਲਾਂ 'ਚ, ਕਿ ਬੱਚਿਆਂ ਨੂੰ ਮੋਟੀਵੇਟ ਕਰਨਾ, ਨਾਲੇ ਆਸ-ਪਾਸ ਦੇ ਲੋਕਾਂ ਨੂੰ ਥੋੜਾ ਮੋਟੀਵੇਟ ਕਰਨਾ ਕਿ ਸਵੱਛਤਾ ਵੱਲ ਆਪਣਾ ਥੋੜਾ ਜਿਹਾ ਪਹਿਲ ਕਰਨ, ਕਿਉਂਕਿ ਸਾਡੀ ਮੇਨ ਕਮੀ ਹੈ ਹੀ ਆ ਕਿ ਅਸੀਂ ਆਪਣੇ ਸਫਾਈ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ, ਜਿਹਦੇ ਨਾਲ ਕੀ ਹੋ ਰਿਹਾ ਕਿ ਬੱਚੇ ਬਿਮਾਰ ਹੋ ਰਹੇ ਆ, ਆਪਾਂ ਬਿਮਾਰ ਹੋ ਰਹੇ ਆ, ਦਵਾਈਆਂ ਖਾ ਰਹੇ ਆ, ਹਸਪੀਟਲ ਜਾ ਰਹੇ ਆ। ਅਸੀਂ ਇਹਦੇ ਵਿੱਚ ਅਸੀਂ ਬੱਚਿਆਂ ਨੂੰ ਹੈਂਡ ਵਾਸ਼ ਵਗੈਰਾ ਕਰਨਾ ਦੱਸਿਆ ਕਿ ਅਸਲ ਤਰੀਕੇ ਨਾਲ ਕਿਵੇਂ ਹੈਂਡ ਵਾਸ਼ ਕੀਤਾ। ਇਹਦੇ 'ਚ ਵੱਖ-ਵੱਖ ਕੁਇਜ਼ ਕੰਪੀਟੀਸ਼ਨ ਕੀਤੇ ਗਏ, ਬੱਚਿਆਂ ਨੂੰ ਡਿਬੇਟ ਕਰਾਈ ਗਈ, ਬੱਚਿਆਂ ਨੂੰ ਇਸ ਸੰਬੰਧੀ ਟੈਲੀਫਿਲਮ ਦਿਖਾਈ ਗਈ। ਇਹਨੂੰ ਹਰੇਕ ਤਰੀ- ਤਰੀਕੇ ਨਾਲ ਇਹਨੂੰ ਮੋਟੀਵੇਟ ਕੀਤਾ ਗਿਆ, ਕਿਉਂਕਿ ਇਹ ਪਹਿਲਾ ਪੱਧਰ ਹੈ, ਬੱਚੇ ਸਿੱਖਣਗੇ, ਕੱਲ੍ਹ ਨੂੰ ਇਹਨਾਂ ਨੇ ਅੱਗੇ ਸਿਟੀਜ਼ਨ ਬਣਨਾ, ਦੇਸ਼ ਇਹਨਾਂ ਨੇ ਸੰਭਾਲਣਾ। ਇਸ ਲਈ ਅਸੀਂ ਰੈਲੀ ਕੱਢੀ, ਆਸ-ਪਾਸ ਦੇ ਏਰੀਆ 'ਚ ਘੁੰਮੇ, ਲੋਕਾਂ ਨੂੰ ਕਾਫੀ ਮੋਟੀਵੇਟ ਕੀਤਾ। ਅੱਛਾ ਰਿਸਪੌਂਸ ਮਿਲਿਆ ਸਾਨੂੰ। ਲੋਕਾਂ ਨੇ ਕਿਹਾ ਕਿ ਅਸੀਂ ਤੁਹਾਡੀ ਹੈਲਪ ਕਰਾਂਗੇ। ਸਕੂਲ ਦਾ ਸਫਾਈ ਕੀਤੀ, ਪਲਾਂਟੇਸ਼ਨ ਦਾ ਕੈਂਪ ਹੋਇਆ, ਵੱਖ-ਵੱਖ ਗਤੀਵਿਧੀਆਂ ਅਸੀਂ ਵੀ ਕੀਤੀਆਂ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਇਹ ਮੁਹਿੰਮ ਇੱਥੇ ਤੱਕ ਹੀ ਸੀਮਿਤ ਰਹਿ ਜਾਂਦੀ ਹੈ, ਬਾਅਦ 'ਚ ਹਰੇਕ ਕੋਈ ਭੁੱਲ ਜਾਂਦਾ ਹੈ?
ਇਹ ਸਰ, ਸਾਡੇ ਵੱਲੋਂ ਟੀਚਰਸ ਤੋਂ ਹਮੇਸ਼ਾ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਆ। ਬਾਕੀ ਲੋਕ ਭੁੱਲ ਸਕਦੇ ਨੇ ਜਿਹੜੇ ਬਾਹਰ ਵਾਲੇ। ਅਸੀਂ ਤਾਂ ਰੋਜ਼ ਇਹਨਾਂ ਨੂੰ ਸਵੇਰੇ ਅਰਲੀ ਇਨ ਦਾ ਮਾਰਨਿੰਗ ਇਹੀ ਸਮਝਾਈਦਾ, ਡਿਸਪਲਿਨ ਸਿਖਾਈਦਾ, ਅਨੁਸ਼ਾਸਨ, ਨਾਲ ਦੱਸੀਦਾ ਕਿ ਸਫਾਈ ਰੱਖੋ, ਕਿਉਂਕਿ ਜਿਹੜੇ ਤੁਸੀਂ ਰਹਿ ਰਹੇ ਹੋ ਕਮਰਾ, ਸਕੂਲ ਇੱਕ ਪ੍ਰਕਾਰ ਦਾ ਮੰਦਿਰ ਹੈ। ਆਪਾਂ ਸਕੂਲ ਗੁਰਦੁਆਰੇ ਸਾਹਿਬ ਜਾਂਦੇ ਆ, ਮਸਜਿਦ ਜਾਂਦੇ ਆ, ਪਰ ਅਸਲ ਮੰਦਿਰ ਤਾਂ ਆਪਣਾ ਸਕੂਲ ਹੈ। ਨਾਲੇ ਆਪਣੇ ਆਸ-ਪਾਸ ਆਪਣੇ ਘਰ ਨੂੰ ਸਾਫ਼ ਰੱਖਦੇ ਹੋ। ਬਾਕੀ ਕਈ ਦੇ ਬੱਚੇ ਕੀ ਕਰਦੇ, ਕਹਿੰਦੇ ਕੂੜੇ ਸਰ ਅਸੀਂ ਬਾਹਰ ਸੁੱਟ ਦਿੰਦੇ ਸਾਡੇ ਮਾਪੇ। ਮੈਂ ਉਹਨਾਂ ਨੂੰ ਵੀ ਕਿਹਾ ਕਿ ਵੀ ਨਾ, ਐ ਨਾ ਕਰੋ, ਕਿਉਂਕਿ ਮੁਹੱਲਾ ਤੁਹਾਡਾ ਹੀ ਆ, ਤੁਸੀਂ ਜਾਣਾ, ਆਪਣਾ ਦੇਸ਼ ਹੈ ਆਪਣਾ ਪਟਿਆਲਾ। ਪਟਿਆਲਾ ਸਿਟੀ ਇੰਨਾ ਸੋਹਣਾ ਸਿਟੀ ਆ, ਅਗਰ ਤੁਸੀਂ ਗੰਦਾ ਕਰੋਗੇ ਤਾਂ ਕੀ ਬਣੂਗਾ? ਹਰੇਕ ਪ੍ਰਕਾਰ ਦੇ ਲੋਕਾਂ ਨੂੰ ਮੋਟੀਵੇਟ ਕਰੇ। ਇਹਨਾਂ ਨੂੰ ਫਾਦਰਸ ਮੀਟਿੰਗ, ਪੀਟੀਏ ਮੀਟਿੰਗ ਕੀਤੀ ਅਸੀਂ, ਇਹਨਾਂ ਨੂੰ ਮੋਟੀਵੇਟ ਕਰਿਆ ਫਾਦਰਸ ਨੂੰ, ਮਦਰਸ ਨੂੰ ਕਿ ਇਹਨਾਂ ਦੇ ਇੱਕ ਤਾਂ ਨਹਾਉਣਾ ਨਹਾਓ ਬੱਚਿਆਂ ਨੂੰ ਚੰਗੀ ਤਰ੍ਹਾਂ, ਨੇਲਸ ਵਗੈਰਾ ਚੈੱਕ ਕਰੋ, ਯੂਨੀਫਾਰਮ ਸਾਫ਼ ਸੁਥਰੀ ਭੇਜੋ। ਬੱਚੇ ਨੂੰ ਹੁਣੇ ਤੋਂ ਜੇ ਆਦਤ ਪੈ ਜਾਏਗੀ ਸਾਫ਼ ਸੁਥਰਾ ਰਹਿਣ ਦੀ, ਅੱਗੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ।